ਇਹ ਭਾਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜੀ ਜਿੰਦਾਬਾਦ।
ਸਰ, ਅੱਜ ਤੁਸੀਂ ਇੱਥੇ ਲੱਡੂ ਵੰਡ ਰਹੇ ਆ ਕੋਟ ਫਤੂਹੀ ਵਿਖੇ, ਇਹਨਾਂ ਬਾਰੇ ਤੁਸੀਂ ਜਾਣਕਾਰੀ ਦਿਓ ਸਰ।
ਅੱਜ ਭਾਰਤੀ ਜਨਤਾ ਪਾਰਟੀ ਵਾਸਤੇ ਇੱਕ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਦੇਸ਼ ਦੀ ਰਾਜਧਾਨੀ ਦਿੱਲੀ, ਜਿਹਦੇ ਵਿੱਚ ਪਿਛਲੇ ਸਮੇਂ ਤੋਂ ਇੱਕ ਝੂਠਿਆਂ ਦਾ, ਚੋਰਾਂ ਦਾ ਗਰੋਹ ਜਿਹੜਾ ਕਾਬਜ਼ ਹੋਇਆ ਸੀ, ਅੱਜ ਦਿੱਲੀ ਦੇ ਲੋਕਾਂ ਨੇ ਇੱਕ ਬਹੁਤ ਵੱਡੀ ਉਹਨਾਂ ਨੂੰ ਹਾਰ ਦਿੱਤੀ ਆ ਔਰ ਭਾਰਤੀ ਜਨਤਾ ਪਾਰਟੀ ਨੂੰ ਇਕੱਲੀ ਜਿੱਤ ਹਾਸਲ ਨਹੀਂ ਹੋਈ, ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜੀ ਆ ਜਿੱਤ ਹਾਸਲ ਹੋਈ ਆ। ਸੋ ਇਸ ਮੌਕੇ ਤੇ ਜਿੱਥੇ ਮੈਂ ਦਿੱਲੀ ਦੀਆਂ ਸਾਰੇ ਵੋਟਰਾਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ ਬਹੁਤ ਵੱਡੀ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਪੰਜਾਬ ਦੇ ਵਿੱਚ ਵੀ ਆਈ ਆ। ਪੰਜਾਬ ਦੇ ਭਾਰਤੀ ਜਨਤਾ ਪਾਰਟੀ ਅੱਜ ਇਸ ਦਿਨ ਨੂੰ ਖੁਸ਼ੀ ਦੇ ਦਿਨ ਵਜੋਂ ਮਨਾ ਰਹੀ ਆ। ਅਸੀਂ ਕੋਟ ਏਰੀਏ ਦੇ, ਚੱਬੇਵਾਲ ਹਲਕੇ ਦੇ ਸਾਰੇ ਵਰਕਰ ਇਕੱਠੇ ਹੋ ਕੇ ਅੱਜ ਉਸ ਖੁਸ਼ੀ ਨੂੰ ਸਾਂਝਾ ਕਰਨ ਵਾਸਤੇ ਜਿਹੜੇ ਲੱਡੂ ਉਹ ਵੰਡ ਰਹੇ ਆ। ਔਰ ਮੈਂ ਸਮਝਦਾ ਕਿ ਅੱਜ ਦੀ ਜਿਹੜੀ ਜਿੱਤ ਵਾ, ਇਹ ਨਵਾਂ ਇੱਕ ਇਤਿਹਾਸ ਸਿਰਜਿਆ ਔਰ ਬਹੁਤ ਜਲਦੀ ਹੁਣ 27 ਦੇ ਵਿੱਚ ਪੰਜਾਬ ਦੀ ਵਾਰੀ ਆ ਕਿ ਭਾਰਤੀ ਜਨਤਾ ਪਾਰਟੀ ਉਹ ਪੰਜਾਬ ਦੇ ਵਿੱਚ ਵੀ ਜਿਹੜੀ ਆ ਉਹ ਗਾਹਾਂ ਆਪਣੀ ਸਰਕਾਰ ਬਣਾਊਗੀ। ਬਹੁਤ ਵੱਡੀ ਜਿਹੜੀ ਤਾਕਤ ਵਾ ਉਹ ਭਾਰਤੀ ਜਨਤਾ ਪਾਰਟੀ ਨੂੰ ਮਿਲੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ, ਕੇਜਰੀਵਾਲ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ, ਝੂਠੀਆਂ ਗਾਰੰਟੀਆਂ ਦੇ ਕੇ ਔਰ ਲੋਕਾਂ ਦੇ ਨਾਲ ਧੋਖਾ ਕੀਤਾ ਔਰ ਸਾਰਾ ਪੰਜਾਬ ਦਾ ਜਿਹੜਾ ਪੈਸਾ ਆ ਉਹ ਲੁੱਟਿਆ। ਭਗਵੰਤ ਮਾਨ ਉਹਨਾਂ ਦਾ ਇੱਕ ਚਮਚਾ ਬਣ ਕੇ ਪੰਜਾਬ ਦੇ ਆਰਥਿਕ ਜਿਹੜੇ ਹਾਲਤ ਆ ਬਹੁਤ ਜ਼ਿਆਦਾ ਨਾਜ਼ੁਕ ਕਰ ਦਿੱਤੀ। ਅੱਜ ਲਾਅ ਐਂਡ ਆਰਡਰ ਇੱਥੇ ਹੈ ਕੋਈ ਨਹੀਂ। ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਵੀ ਅੱਜ ਮਹਿਸੂਸ ਕਰ ਰਹੇ ਆ। ਅੱਜ ਜਿਉਂ ਸਮੇਤ ਦੇ ਰਿਜ਼ਲਟ ਆਉਣ ਲੱਗੇ ਆ, ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦੇ ਟੈਲੀਫੋਨ ਵੀ ਆ ਰਹੇ ਆ ਔਰ ਲੋਕ ਆਪ ਕਹਿ ਰਹੇ ਆ ਕਿ ਜਿੰਨੀ ਛੇਤੀ ਹੋ ਸਕੇ ਇਹਨਾਂ ਤੋਂ ਪੰਜਾਬ ਦੇ ਜਿਹੜੇ ਲੋਕ ਆ, ਪੰਜਾਬ ਦਾ ਖਹਿੜਾ ਵੀ ਜਿਹੜਾ ਉਹ ਛੁਡਾਇਆ ਜਾਵੇ। ਸੋ ਇਸ ਕਰਕੇ ਅੱਜ ਸਾਰੇ ਮੈਂ ਵਰਕਰਾਂ ਨੂੰ ਵੀ ਵਧਾਈ ਦੇਣੀ ਚਾਹੁੰਦਾ, ਮੋਦੀ ਜੀ ਨੂੰ ਵਧਾਈ ਦੇਣੀ ਚਾਹੁੰਦਾ ਔਰ ਪੰਜਾਬ ਦੀ ਜਿੰਨੀ ਸਾਡੀ ਪਾਰਟੀ ਦੇ, ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਸੋਹਣ ਸਿੰਘ ਠੰਡਲ ਸੋਹਣ ਸਿੰਘ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਅੱਜ ਅਸੀਂ ਕੋਟਫਤੂਹੀ ਮੰਡਲ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਦਿੱਲੀ ਵਿੱਚ ਸਾਡੀ ਪਾਰਟੀ ਦੀ ਨਰਿੰਦਰ ਭਾਈ ਮੋਦੀ ਜੀ ਦੀ ਜਿੱਤ ਹੋਈ ਆ। ਅਸੀਂ ਉਹਦੀ ਖੁਸ਼ੀ 'ਚ ਕੋਟ ਫਤੂਹੀ 'ਚ ਲੱਡੂ ਵੰਡ ਰਹੇ ਆ। ਆਉਣ ਵਾਲੀ ਅਗਲੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਸਾਡੀ ਬਣਨ ਜਾ ਰਹੀ ਆ। ਅਸੀਂ ਸੋਹਣ ਸਿੰਘ ਠੰਡਲ ਜੀ ਦੀ ਅਗਵਾਈ ਵਿੱਚ ਕੋਟ ਫਤੂਹੀ ਵਿੱਚ ਲੱਡੂ ਵੰਡ ਰਹੇ ਆ। ਬਹੁਤ ਬਹੁਤ ਇਹਨਾਂ ਨੂੰ ਵਧਾਈਆਂ, ਸਾਡੀ ਪਾਰਟੀ ਨੂੰ ਵਧਾਈਆਂ, ਪੰਜਾਬ ਸਰਕਾਰ, ਪੰਜਾਬ ਦੀ ਪਾਰਟੀ bjp ਨੂੰ ਵਧਾਈਆਂ, ਦਿੱਲੀ ਦੀ ਸਰਕਾਰ ਨੂੰ ਵਧਾਈਆਂ।